ਨਾਮ ਹੈ ਮੇਰਾ ਨਾਪੇ ਦਰਸਨ ਘਾਜੀ ਹਾਂਜੀ ਉਹ ਮੇਰੇ ਭਰਾ ਤੇ ਛੋਟੇ ਭਰਾਜੀ ਹਾਂਜੀ ਛੋਟਾ ਬਲਬੀਰ ਸਿੰਘ ਇਹ ਕਾਰਨ ਕੀ ਮੰਨਦੇ ਹੋ ਸਾਰੇ ਚੀਜ਼ ਜਿਹੜਾ ਮੱਤ ਦਿੱਤਾ ਗਿਆ ਦੇਖੋ ਜੀ ਇਹਦੇ ਬਾਰੇ ਹੁਣ ਸਾਹੀ ਕੋਈ ਗੱਲ ਕਹੇ ਨਹੀਂ ਸਕਦੇ ਵੀ ਅਸੀਂ ਉਹਨਾਂ ਦੀ ਰਹਾਇਸ਼ ਤੋਂ ਕਾਫੀ ਦੂਰ ਰਹਿੰਦੇ ਹਾਂ ਸਾਨੂੰ ਤਾਂ ਸਵੇਰੇ ਇੱਕ ਮੈਸੇਜ ਗਿਆ ਜਦੋਂ ਮੈਸੇਜ ਆ ਜਾ ਕੇ ਦੇਖਿਆ ਤਾਂ ਉਹ ਮਤਲਬ ਡੈਡ ਵਰਡ ਮਤਲਬ ਪਿਆ ਕਾਟ ਵਿੱਚ ਹਾਲਤ ਇਹਦੇ ਵੱਲੋਂ ਗਿਆ ਜੀ ਮਟਰ ਕਿੱ데 ਇਹ ਨਹੀਂ ਜੀ ਕੋਈ ਪਤਾ ਲੱਗ ਸਕਿਆ ਤੁਹਾਨੂੰ ਹੁੰਡੇ ਨੇ ਯਾਰ ਨੌ ਨੇ ਕਰਿਆ ਚਲੋ ਇਹ ਕੁਝ ਪਤਾ ਲੱਗ ਪਾਇਆ ਕਿਨੇ ਕਿੱਤੋਂ ਚਲੋ ਬਸੇ ਉਹਨਾਂ ਨੂੰ ਫਿਰ ਜਦੋਂ ਉਸ ਤੋਂ ਬਾਅਦ ਥਾਣੇ ਲੈ ਜਾਂਦਾ ਗਿਆ ਥਾਣੇ ਲੈ ਆਉਣ ਤੋਂ ਬਾਅਦ ਫਿਰ ਉਹ ਉੱਥੇ ਬੰਨ ਗਏ ਮਤਲਬ ਮੇਰਾ ਜ ਉਹਦਾ ਮੇਰੇ ਭਰਾ ਦਾ ਮੁੰਡਾ ਦੀ ਹਾਤੇ ਉਹਦੀ ਦੀਜਾ ਤੇ ਉਹਦੇ ਘਰ ਵਾਲੀ ਵੀ ਅਸੀਂ ਉਹ ਕੀਤਾ ਰਹਾ ਸੀ ਸਾਨੂੰ ਕਾਰਨ ਕਾਰਨ ਕੀ ਇਸੇ ਮਟਰ ਬਾਈਕੀ ਕਾਰਨ ਦਾ ਜਿ ਉਹਨਾਂ ਦਾ ਕੋਈ ਘਰੇਲੂ ਹੋਊਗਾ ਹੁਣ ਕਾਰਨ ਦਾ ਆਪਾਂ ਨੂੰ ਕੋਈ ਕਲੇਸ਼ ਜਾਂ ਕੋਈ ਆਪਾਂ ਨੂੰ ਨਹੀਂ ਪਤਾ ਲੱਗ ਸਕਦਾ ਇਹਦੇ ਬਾਰੇ ਹਾਂਜੀ ਅੱਛਾ ਜਾਇਦਾਦ ਦਾ ਕੋਈ ਦੋਨਾ ਸੀ ਜਾਇਦਾਦ ਤਾਂ ਉਹਦੇ ਕੋਲ ਹੈ ਹੀ ਨਹੀਂ ਕੋਈ ਐਡਾ ਕੋਈ ਹੈ ਨਹੀਂ ਜਾਇਦਾਦ ਦਾ ਮਕਾਨ ਕੋਠੀ ਕਾਠੀ ਹੋਆ ਬਸ ਇਹਦੇ ਕੋਲ ਹੋਰ ਤਾਂ ਕੋਈ ਜ਼ਮੀਨ ਵਗੈਰਾ ਵੀ ਹੈ ਜੀ ਜ਼ਮੀਨ ਵਗੈਰਾ ਹੈ ਪਲਾਟ ਹੈਗਾ ਸੀ ਕੋਈ ਅੱਧਾ ਪਲਾਟ ਹੋਊਗਾ ਸ਼ਾਇਦ ਉਹਦੇ ਵਿੱਚ ਸ਼ਾਇਦ ਕੋਈ ਹੋਵੇ ਜੇ ਉਹ ਤਾਂ ਦੇਖੋ ਕਿਹਦੇ ਘਰੇਲੂ ਹਲਾਤਾਂ ਦਾ ਪਾਰੇ ਆਪਾਂ ਕੋਈ ਕਹਿ ਨਹੀਂ ਸਕਦੇ ਉਹ ਉਹਨਾਂ ਨੂੰ ਪਤਾ ਹੋਊਗਾ ਪਰ ਸਾਨੂੰ ਤਾਂ ਫਿਰ ਉੱਥੇ ਪੁਲਿਸ ਉੱਥੇ ਆ ਕੇ ਪਤਾ ਲੱਗਿਆ ਵੀ ਹਾਂ ਇਹ ਬੰਨ ਗਏ ਵੀ ਉਹਨਾਂ ਨੇ ਕੀ ਇਹਦਾ ਪਿੰਡ ਪਿੰਦਾ ਜੀ ਆਪਣਾ ਇਹ ਜਟਾਣਾ ਦਰਾਹੇ ਦਰਾਹੇ ਵੀ ਕੱਲ ਕਿੰਨੇ ਵਜੇ ਕਿ ਟ੍ਰੇਸਰ ਪਰਸੋਂ ਪਰਸੋਂ ਆਦੀ ਆ ਜੀ ਪਰਸੋਂ ਰਾਤ ਕਿੰਨੇ ਕ ਵਜੇ ਦੀ ਸਰ 10 11 ਵਜੇ ਦੀ 10 10 10 ਵਜੇ ਮੰਨੇ ਨਹੀਂ ਉਹ ਵੀ 11:00 ਵਜੇ ਕਦੋਂ ਕਰਿਆ ਹਾਂ ਜੀ ਪੁਲਿਸ ਨੇ ਫੜ ਲਿਆ ਉਹਨੂੰ ਆ ਪੁਲਿਸ ਨੇ ਫੜ ਲਿਆ ਇੱਥੇ ਆ ਕੇ ਮੰਨੇ ਨਹੀਂ ਉਸ ਤੋਂ ਪਹਿਲਾਂ ਤਾਂ ਕੋਈ ਪਤਾ ਨਹੀਂ ਤੇ ਸਾਨੂੰ ਮੇਉਤਾ ਕੁਹਾੜੀਆਂ ਕੁੜੀਆਂ ਦੇਖੋ ਮੂਹ ਦੇ ਪਰ ਨਿਸ਼ਾਨ ਦੀ ਟੱਕ ਲੱਗੇ ਹੋਏ ਸੀਗੇ ਅਗਰ ਲੱਗਣੇ ਟੱਕ ਵਾਲੇ ਬਾਡੀ ਬਰਾਉਂਡ ਹੋਇਆ ਸੀ ਬਾਡੀ ਬਰਾਉਂਡ ਮੂਹ ਕਿਸ ਤਰ੍ਹਾਂ ਤੱਕਿਆ ਫਿਰ ਸਾਨੂੰ ਤਾਂ ਫਿਰ ਜਦੋਂ ਫਿਰ ਉਹਨਾਂ ਦੇ ਨਾਲ ਆਉਣਾ ਪਿਆ ਸਾਨੂੰ ਇੱਥੇ ਡੈੱਡ ਬਾਰਡ ਵੀ ਲੈ ਕੇ ਤੇ ਫਿਰ ਰੋਲਾ ਪੈ ਗਿਆ ਫਿਰ ਇੱਥੇ ਆ ਕੇ ਫਿਰ ਥਾਣੇ ਦੇ ਵਿੱਚ ਜਦੋਂ ਉਹਨਾਂ ਨੇ ਥਾਣੇ ਵਾਲਿਆਂ ਨੇ ਉਹਦੀ ਪੁੱਛ ਕੇ ਦਬ ਕੇ ਜ਼ੋਰ ਨਾਲ ਕੀਤੀ ਫਿਰ ਉਹ ਮੰਨ ਗਏ ਪਤਾ ਨਾ ਗਿਆ ਤੇ ਕੀ ਨਾਮ ਹੈ ਆਪਣਾ ਮੇਰਾ ਨਾਮ ਸਰਜੀਤ ਸਿੰਘ ਆ ਜੀ ਕਿਹੜਾ ਪਿੰਡ ਪੁੱਛ ਰਹੇ ਹੋ ਮੇਰਾ ਪਿੰਡ ਪੁਲਖੜੀ ਜ਼ਿਲ੍ਹਾ ਮਲੇਰਕੋਟਲਾ ਸਾਨੂੰ ਸਰਪ੍ਰੇਖ ਦੇ ਇੱਕ ਪਿੰਡ ਦੇ ਉੱਥੇ ਜਿਠਾਣੇ ਪਿੰਡ ਦੇ ਵਿੱਚ ਕੋਈ ਮੇਰੀ ਭੂਆ ਦਾ ਪੁੱਤਰ ਆਈ ਇਹ ਬਲਵੀਰ ਸਿੰਘ ਹੋਇਆ ਤਾਂ ਇਹ ਵੀ ਫੋਨ ਗਿਆ ਵੀ ਇਹਦੇ ਸੱਟਾਂ ਲੱਗੀਆਂ ਹਸਪਤਾਲ ਚ ਦਾਖਲ ਕਰਿਆ ਇਹਨਾਂ ਨੇ ਜਾ ਕੇ ਤਾਂ ਪਿੰਡੋਂ ਲੋਕਾਂ ਨੇ ਇਕੱਠੇ ਹੋ ਕੇ ਦੋ ਤਿੰਨ ਮੁੰਡਿਆਂ ਨੇ ਚੱਕ ਕੇ ਕਹਿੰਦੇ ਵੀ ਡਿਪਿਆ ਡੈਡੀ ਸਾਡਾ ਤੁਹਾਨੂੰ ਚੱਕਿਆ ਹਸਪਤਾਲ ਲੈ ਕੇ ਮੂੰਹ ਲਪੜਿਆ ਪੈ ਦੀ ਖੂਨ ਨਾਲ ਜਾ ਉੱਥੇ ਡਾਕਟਰਾਂ ਨੇ ਦੇਖਿਆ ਸਾਫ਼ ਕਰਿਆ ਤਾਹੇ ਟੱਕ ਮਾਰੇ ਹੋਏ ਸੀ ਕਈ ਕਾਫੀ ਜੀ ਨਾਮ ਕੀ ਸੀ ਜਿਹਨੇ ਡੱਕ ਹੋਈ ਹੈ ਬਲਵੀਰ ਸਿੰਘ ਜੀ ਕਿੰਨੀ ਉਮਰ ਕਿੰਨੀ ਸੀ ਉਹਦੀ ਉਮਰ ਕਰੀਬ 70 ਕ ਸਾਲ ਦੇ ਨੇੜੇ ਤੇੜੇ ਪਰਿਵਾਰ ਦੇ ਵਿੱਚ ਕੌਣ ਕੌਣ ਸੀ ਪਰਿਵਾਰ ਦੇ ਵਿੱਚ ਇੱਕ ਬੇਟਾ ਤੇ ਇੱਕ ਬੇਟੀ ਕੀ ਕਾਰਨ ਕੀ ਇਲਾਜਤ ਹੁੰਦੀ ਹੋਇਆ ਕਾਰਨ ਬਸ ਉਹਨਾਂ ਨੂੰ ਆਏ ਸੀ ਵੀ ਜ਼ਮੀਨ ਇੱਕ ਨੋਆ ਨਾਲ ਇਹਨਾਂ ਦੀ ਉਹ ਮੰਨੀਆਂ ਵੀ ਮੈਂ ਜਾਇਦਾਦ ਆਪ ਦੇ ਨਾਮ ਕਰਾਉਣਾ ਚਾਹੁੰਦੀ ਸੀ ਇੱਕ ਤਾਂ ਪਲਾਟ ਸੀ ਇਹਨਾਂ ਕੋਲੇ ਲੁਧਿਆਣਾ ਛੋਟਾ ਜਿਹਾ ਤੇ ਇੱਕ ਕੋਠੀ ਹੈ ਬਹੁਤ ਸੋਹਣੀ ਇੱਕ ਸ਼ਟਰਾਂ ਦਾ ਸਮਾਨ ਪਲਾਟ ਆ ਉਹਦੇ ਚ ਪਹਿਲਾਂ ਇਹ ਟੈਂਪੂ ਟੰਪੂ ਵੇਚ ਕੇ ਵੀ ਖਾ ਗਿਆ ਔਰ ਗਾਡਰ ਕੁਡਰ ਵੇਚ ਕੇ ਖਾ ਗਿਆ ਹੜਪਣਾ ਚਾਹੁੰਦਾ ਜੀ ਸਾਰਾ ਵੀ ਬਾਪੂ ਦਾ ਕੰਮ ਨਿਭੜੂਗਾ ਬਈ ਇਹਨਾਂ ਨੇ ਮਾਰ ਸਾਰਾ ਟੱਪਰੇ ਦੇ ਦੇਣਾ ਸੀ ਸ਼ੈਅਤਤੀ ਇਹਨਾਂ ਦੀ ਲੰਬੀ ਸ਼ੈਅਤਤੀ ਵੀ ਸਾਰੇ ਟੱਪਰ ਨੂੰ ਖਤਮ ਕਰ ਦੇਣਾ ਸੀ ਇਹਨਾਂ ਨੇ ਕੀ ਕਹਿੰਦਾ ਕੀ ਸੀ ਜਿਸ ਸਮੇਂ ਮਤਲਬ ਇਹ ਬਿੰਦੇ ਮਿੰਦੇ ਬਿਆਨ ਬਦਲਦਾ ਸੀ ਕਦੇ ਕਹਿੰਦੇ ਮੈਨੂੰ ਤਾਂ ਪਤੀ ਨਹੀਂ ਕੀ ਹੋ ਗਿਆ ਲਟੇਰੀ ਆ ਗਏ ਉਹਨਾਂ ਕਹਿੰਦੇ ਡਿੱਗ ਪਿਆ ਜਾਂ ਡਿੱਗਿਆ ਉਹ ਮੂੰਹ ਤੇ ਸਾਰੇ ਤੇ ਖੂਨ ਆ ਲਿਪੜ ਕੇ ਜੰਮ ਗਿਆ ਰਾਤ ਦਾ ਉਹੀ ਪਿਆ ਸੀ ਜਦੋਂ ਡਾਕਟਰਾਂ ਨੇ ਸਾਫ਼ ਕਰਿਆ ਫੇਰ ਕਹਿੰਦੇ ਟੱਕ ਫੇਰ ਕਹਿੰਦਾ ਵੀ ਲਟੇਰੇ ਸਾਡੇ ਦਾ ਚੋਰੀ ਹੋ ਗਈ। ਹੋਰ ਚਾਬੀ ਵੀ ਲੈ ਕੇ ਨਾਲ ਹੀ ਕਹਿੰਦੇ ਸਾਡੀ ਹਨਵਾਰੀ ਦੀ। ਫੇਰ ਕਹਿੰਦਾ ਚਾਬੀ ਛੱਡ ਕੇ ਧਗੇ ਜੋ ਨਿਕਲੇ। ਕਦੇ ਕੋਸ ਕਦੇ ਕੋਸ ਕਦੇ ਕੋਸ ਪੜੋਸਰੋਂ ਵੀ ਆਏ ਘਮਰਾਹ ਕਰਦਾ ਰਿਹਾ। ਫੇਰ ਜਦੋਂ ਬਹੂ ਨੂੰ ਵੀ ਲਿਆਂਦਾ ਤੇ ਡੋਟੀ ਬਿਆਨ ਇਹਨਾਂ ਦੇ ਹੋਣ ਲੱਗੇ। ਬਹੂ ਨੇ ਕਹਿੰਦੀ ਮੈਂ ਉਸ जख्मी ਹਾਲਤ ਚ ਉਥੇ ਘਰੇ ਪਿਆ ਆਪ ਦੁੱਧ ਲੈਂਦੀ ਫਿਰ ਜ ਆ ਬਾਈ ਬਹੂ ਹੀ ਬੈਠੇ ਨੇ ਨਾ ਤੁਨੂੰ ਕਿਹਾ ਵੀ ਸਾਡੇ ਘਰੇ ਡੈਡੀ ਡਿੱਕੇ ਆਇਓ। ਉਹਦਾ ਚੱਕ ਕੇ ਲਿਆਂਦਾ ਹੁਣ ਆ ਦੇਖੋ ਕੱਡੇ ਕੱਡੇ ਤੇ ਟੱਕ ਲੱਗੇ ਹੋ ਨੇ ਉਹਹਾੜੀ ਬਰਾਮਦ ਹੋਈਆ ਕਰੋ ਉਹ ਕਹਾੜੀ ਨਾਲ ਵੱਡਾ ਵੱਡ ਕੇ ਕਤਲ ਕੀਤਾ ਇਹਦਾ ਕਿੰਨੇ ਕਵਾਰ ਲੱਗਦੇ ਸੀ ਤੁਹਾਨੂੰ ਕਿਤੇ ਰਾਜ ਹਾਂਜੀ ਮੈਂ ਕਿੰਨੇ ਕਵਾਰ ਕਿਤੇ ਲੱਗਦੇ ਸੀ ਮੈਨੂੰ ਲੱਗਦਾ ਘੱਟੋ ਘੱਟ 8 ਵਾਰ 9 ਵਾਰ ਹੋਣਗੇ ਜੀ 7-8 ਵਾਰ ਉਰੇ ਉਰੇ ਆ ਉਰੇ ਆ ਉਰੇ ਆ ਇੱਕ ਇੱਥੇ ਬਹੁਤ ਲੰਬਾ ਜੀ ਕਿੰਨੀ ਵਾਰ ਕਰੇ ਹੋ ਨੇ ਬਾਕੀ ਹੁਣ ਡਾਕਟਰ ਸਾਹਿਬ ਦੇਖਣੇ ਕਿੰਨੇ ਨੇ ਝਗੜਾ ਇਹ ਕਹਿੰਦਾ ਹੁੰਦਾ ਸੀ ਉੱਥੇ ਜੀ ਬਈ ਮੇਰਾ ਪੁੱਤ ਮੈਨੂੰ ਮਾਰੂਗਾ ਮੇਰਾ ਮੁੰਡਾ ਮੈਨੂੰ ਮਾਰੂਗਾ ਮੈਨੂੰ ਹਰਾਨ ਕਰਦਾ ਜੀ ਨਾਮ ਸਿੰਘ ਦਾ ਬੇਟਾ ਦਾ ਨਾਮ ਕੀ ਸੀ ਬੇਟੇ ਦਾ ਨਾਮ ਰਾਜੂ ਕਹਿੰਦੇ ਸੀ ਉਹ ਜਵਰਾ ਸਿੰਘ ਨਾ ਤਾਂ ਮੋਕਸ਼ਰੀ ਮੈਰਿਜ ਹੋਈ ਰੂ ਇਹਦੀ ਮੈਰਿਜ ਨੂੰ ਹੋ ਗਿਆ ਜੀ 11 11 12 ਦਾ ਸਾਲ ਬੱਚੇ ਵੀ ਹੈਗੇ ਬੱਚੇ ਦੋ ਨੇ ਇੱਕ ਬੇਟਾ ਇੱਕ ਬੇਟੀਆ ਬੇਟੀ ਵੱਡੀ ਹੈ ਕਿੰਨੀ ਦੇਰ ਤੋਂ ਤੁਹਾਨੂੰ ਪਤਾ ਜੀ ਝਗੜਾ ਤਾਂ ਇਹ ਜਰਾਫ ਅਪਾਹਤਾ ਚੂੜਾ ਚਾਲਾ ਟੁੱਟਿਆ ਹੈ ਜੀ ਬਲਵੀਰ ਸਿੰਘ ਦਾ ਇਹ ਤਾਂ ਤੁਰ ਕੇ ਮੱਥਾ ਉਸੇ ਦਰਵਾਜ਼ੇ ਆ ਕੇ ਬੈਠ ਜਾਂਦਾ ਸੀ ਕੋਈ ਕੰਮਕਾਰ ਵਾਲਾ ਤਾਂ ਨਹੀਂ ਸੀ ਉਹ ਕਾਲਪਦਾ ਸਮਾਨ ਰੱਖਿਆ ਹੋਇਆ ਸੀ ਉਹ ਗੁਜ਼ਾਰਾ ਕਰਦੇ ਸੀ ਇਹ ਕਾਲਪਦਾ ਸਮਾਨ ਵੀ ਵੇਚ ਕੇ ਖਾ ਗਿਆ ਤੇ ਜੇ ਉਹ ਕਹਿੰਦਾ ਜੇ ਉਲਟਾ ਲੜਦਾ ਸੀ ਫਿਰ ਟੈਂਪੂ ਰੱਖਿਆ ਸੀ ਲੈ ਕੇ ਜਾਣ ਨੂੰ ਸਮਾਨ ਚੱਕ ਕੇ ਰੱਖ ਕੇ ਛੱਡ ਕੇ ਲਾਉਣ 5000 ਫੁੱਟ ਦਾ ਮਾਲ ਸੀ ਇਨਾਂ ਕੋਲ ਕੋਠੀਆਂ ਦਾ ਟੈਂਪੂ ਵੀ ਵੇਚ ਕੇ ਖਾ ਗਿਆ ਮੰਨ ਗਿਆ ਪੁਲਿਸ ਕੋਲ ਹੀ ਮੈਂ ਵੇਚਿਆ ਪਹਿਲਾਂ ਕਹਿੰਦਾ ਵੀ ਪੁਲਿਸ ਫੜਕੇ ਲੈ ਗਈ ਬਈ ਚਲਾਨ ਹੋ ਗਿਆ ਮਹਾਰਾਜੀ ਦੀ ਪੁਲਿਸ ਲੈ ਗਈ ਕਹਿੰਦਾ ਦਰਾਹੀ ਹੋ ਫੜਕੇ ਹੁਣ ਮੰਨ ਗਿਆ ਵੀ ਦਰਾਹੀ ਮੈਂ ਵੇਚਿਆ ਸੀ ਮੱਕੇ ਜੀ ਨੂੰ ਇਹ ਮੰਨ ਗਿਆ ਕਿ ਜਿਹੜਾ ਸਭ ਕੁਝ ਮੰਨ ਗਿਆ ਜੀ ਸਭ ਸਾਨੂੰ ਆ ਕੇ ਫਿਰ ਇਹਨਾਂ ਨੇ ਦੱਸਿਆ ਬਹੂ ਵੀ ਮੰਨ ਗਈ ਵੀ ਹਾਂ ਮੈਂ ਇਹਨੂੰ ਪਹਿਲਾਂ ਗੋਲੀਆਂ ਦਿੱਤੀਆਂ ਫਿਰ ਸਿਰ 'ਚ ਡੰਡਾ ਮਾਰਿਆ ਡੰਡਾ ਮਾਰ ਕੇ ਬੇਹੋਸ਼ ਹੋ ਗਿਆ ਉਹ ਆਵਾਜ਼ ਨਿਕਲੀ ਫਿਰ ਮੂੰਹ 'ਚ ਕੱਪੜਾ ਠੋਕਿਆ ਹੁਣ ਜਾਨਵ ਕਿਹੜਾ ਬੰਦੇ ਸੌਕੇ ਨਿਕਲਿਆ ਫਿਰ ਇਹਨੇ ਕੁਹਾੜੀ ਨਾਲ ਉਹਨੂੰ ਵੱਢਿਆ ਇੱਥੋਂ ਇੱਥੋਂ ਤੇ ਲੈ ਕੇ ਆ ਕਰਦਣ ਵੀ ਵੱਡੀ ਪਈ ਆਦੀ ਇੱਥੇ ਮੂੰਹ ਤੇ 6-7 ਬਾਰ ਨੇ ਇੱਥੇ ਫਿਰ ਕਿੰਨੇ ਵਜੇ ਦੀ ਸਾਡੇ ਕੌਂ ਦੀ ਇਹ ਦੇਖੋ ਹੁਣ ਉਹਨਾਂ ਨੂੰ ਪਤਾ ਯਾਨੀ ਕਹਿ ਰਹੇ ਨੇ ਵੀ ਇੱਕ ਡੇਢ ਦੇ ਵਿੱਚ ਅਸੀਂ ਖਤਰ ਕਰਿਆ ਸਾਨੂੰ ਕਿੱਦਾਂ ਲੱਗਿਆ ਸਾਨੂੰ ਹੁਣ ਰਿਸ਼ਤੇਦਾਰੀਆਂ ਫਿਰ ਫੋਨ ਤਾਂ ਜਾਂਦੀ ਨਹੀਂ ਨਾ ਫਿਰ ਉਹਨਾਂ ਨੇ 9:00 10:00 ਵਜੇ ਲੋਕਾਂ ਨੂੰ ਦੱਸਿਆ 9:00 ਵਜੇ ਦੇ ਕਰੀਬ ਦਿਨ ਚੜ੍ਹੇ ਦੱਸਿਆ ਆਣ ਮਾੜ ਨੂੰ ਵੀ ਸਾਡੇ ਡਾਈਟ ਡਿੱਗ ਪਏ ਮੰਜੇ ਤੋਂ ਵੀ ਆਇਓ ਲੋਕਾਂ ਨੇ ਵੀ ਚਾੱਕੇ ਹੋ ਮੈਂ ਜੱਡੀ ਤਰਿਆ ਜਮਾਂ ਦਾ ਮੈਂ ਕਿਉਂ ਮੂੰਹ ਤੇ ਖੂਨ ਜੰਮ ਗਿਆ ਸੀ ਜਮਾਂ ਉਹ ਤਾਂ ਜਦੋਂ ਉੱਥੇ ਜਾ ਕੇ ਸਾਫ਼ ਕਰਿਆ ਫਿਰ ਵਿੱਚੋਂ ਇਹ ਜਿੱਦਲ ਵੀ ਨਿਕਲ ਗਈ ਹੈ ਕਿ ਇਹ ਸੰਸਕਾਰ ਵਗੈਰਾ ਵੀ ਕਰਨ ਲੱਗੇ ਸੰਸਕਾਰ ਕਰਨ ਲੱਗੇ ਸੀਗੇ ਜੀ ਮੇਰੀ ਪੂਆ ਦੇ ਪੁੱਤ ਉਧਰ ਵੀ ਆ ਰਿਸ਼ਤੇਦਾਰੇ ਸਾਡੇ ਸਾਰੇ ਫਿਰ ਸਾਨੂੰ ਫੋਨ ਕਰਿਆ ਫਿਰ ਅਸੀਂ ਆਏ ਫੇਰਾ ਕੇ ਇਹਦਾ ਸੰਸਕਾਰ ਰਖਵਾਇਆ ਫਿਰ ਪੁਲਿਸ ਅੱਧੀ ਤਾਂ ਆ ਕੇ ਫੇਰਾ ਕੰਮ ਹੋਣਾ ਹੀ ਸੰਸਕਾਰ ਕਰਤਾ ਸੀ ਇਹਨਾਂ ਨੇ ਮਤਲਬ ਕਿ ਸਾਸੀ ਚ ਨੱਚ ਕੇ ਸੰਸਕਾਰ ਇਹ ਤਾਂ ਧਮਕੀ ਵੀ ਦੇ ਰਹੇ ਸੀ ਸਾਡੇ ਮੇਰੀਆਂ ਦੋ ਪੂਆ ਜੀ ਨੇ ਇੱਥੇ ਤੇ ਦੂਜੇ ਕਹਿੰਦੇ ਵੀ ਇਹ ਤੂੰ ਕੀ ਕਰਿਆ ਮਤਲਬ ਆਪਾਂ ਰਿਸ਼ਤੇਦਾਰ ਇਕੱਠੇ ਕਰੀਏ ਕਹਿੰਦੇ ਕੰਮ ਵੱਧ ਜੂਗਾ ਧਮਕੀ ਦੇ ਰਹੇ ਸੀ ਕਹਿੰਦਾ ਵੀ ਥੋੜਾ ਵੀ ਹਾਲ ਇਹੀ ਕਰ ਦੂੰਗਾ ਹਨਾ ਜੇ ਕੱਲ ਕਿਤੇ ਨੂੰ ਸੰਸਕਾਰ ਨਾ ਕਰਨ ਦਿੱਤਾ ਇਹ ਤਾਂ ਜਾਨੂ ਅਸੀਂ ਆ ਗਏ ਤਾਂ ਸੰਸਕਾਰ ਰੁਕ ਗਿਆ ਤੇ ਪਿੰਡ ਦੀ ਪੰਚਾਇਤ ਨੇ ਸਾਫ ਦਿੱਤਾ ਉੱਥੇ ਫਿਰ ਪੁਲਿਸ ਪ੍ਰਸ਼ਾਸਨ ਆ ਗਿਆ ਉਹਨਾਂ ਨੇ ਰਕਵਾਤਾ ਨਹੀਂ ਸੰਸਕਰਤਾ ਉਹਨੇ ਕਰੀ ਦੇਣਾ ਸੀ ਅੱਛਾ ਕਿਸੇ ਮੈਟਰ ਸਿੱਕੇ ਜੱਟ ਚੱਕ ਜਟਾਣਾ ਬਰੋਆ ਦੇ ਵਿੱਚ ਇੱਕ ਮਰਡਰ ਹੋਇਆ ਸੀ ਪੀਸੀ ਸਰ ਦਾ ਮੈਟਰ ਇਹ ਇੱਕ ਚੱਕ ਜਟਾਣਾ ਦੇ ਪਿੰਡ ਦੇ ਵਿੱਚ ਇੱਕ بیٹے ਨੇ ਜਗਵਾਲ ਸਿੰਘ ਦੇ ਨਾਂ ਨੇ ਆਪਣੇ ਪਿਤਾ ਬਲਬੀਰ ਸਿੰਘ ਦਾ ਕੁਲਾੜੀਆਂ ਨਾਲ ਮਾਰ ਕੇ ਹੱਤਿਆ ਕਰ ਦਿੱਤੀ ਔਰ ਉਹਦੇ ਆਪਣੇ بیٹے ਨੇ ਆਪਣੇ ਬਾਪ ਦੀ ਬੋਡੀ ਨੂੰ ਸੰਸਕਾਰ ਕਰਨ ਵਾਸਤੇ ਉਥੇ ਪਹੁੰਚ ਗਏ ਸੀ ਕਿ ਸ਼ਮਸ਼ਾਨ ਘਾਟ ਉਥੇ ਪਹੁੰਚਣ ਦੇ ਬਾਅਦ ਕਿਸੇ ਨੇ ਪੁਲਿਸ ਨੂੰ ਇਤਲਾਹ ਦਿੱਤੀ ਮੌਕੇ ਤੇ ਐਸਐਸ ਨੇ ਬੋਡੀ ਨੂੰ ਕਬਜ਼ੇ ਮੇਲੇ ਕੇ ਮੋਰਚੀ ਤੇ ਰਖਾਇਆ ਗਿਆ ਉਥੇ ਡਾਕਟਰਾਂ ਦੀ ਪੈਨਲ ਬਿਠਾ ਕੇ ਉਹਨਾਂ ਨੇ ਉਹਦਾ ਪੋਸਟਮਾਰਟਮ ਕਰਾਇਆ ਗਿਆ ਤੋਂ ਉਹ ਇਹ ਚਾਹੁੰਦਾ ਸੀ ਕਿ ਇਸ ਤੋਂ ਇਸ ਵਾਰਦਾਤ ਕਰਕੇ ਬਚਿਆ ਜਾਏ ਕਭੀ ਕਹਿੰਦਾ ਕਿ ਉਹਦੇ ਬਿਆਨ ਮੁਤਾਬਕ 3-4 ਬਾਰ ਬਿਆਨ ਬਦਲੇਗੇ ਫਿਰ ਉਹਦਾ ਜੋ ਮਰਤਕ ਸੀਗਾ ਉਹਨੇ ਸਾਰੀ ਸੱਚੀ ਗੱਲ ਸਾਹਮਣੇ ਆਈ ਮਿਲ ਕੇ ਸਾਹਮਣੇ ਆਉਣ ਤੋਂ ਬਾਅਦ ਉਹ ਪੋਸਟਮਾਰਟਮ ਕਰਨ ਤੇ ਬਾਅਦ ਉਹਦੇ ਖਲਾਫ ਪਰਚਾ ਦਰਜ ਕੀਤਾ ਗਿਆ ਜਿਹੜਾ ਪਰਚਾ 26 27 6 ਨੂੰ ਐਫ ਆਈ ਆਰ ਨੰਬਰ 125 ਆਪਣਾ ਕਰਕੇ ਅੰਡਰ ਸੈਕਸ਼ਨ 103 ਫਾਈਲ ਬੀਐਨਐਸਏ थाना ਸਵਰਖਨਾ ਵਿੱਚ ਕਰ ਦਿੱਤੀ ਗਈ ਹੈ ਸਰ ਕਾਨੂੰਨਿਕਾ ਕੀ ਲੱਗਦਾ ਸੀ ਤੁਹਾਨੂੰ ਜੇ ਮਰਦ ਦਾ ਕਾਰਨ ਕੀ ਮੰਗਦਾ ਹੈ ਕਾਰਨ ਸਾਹਮਣੇ ਇਹ ਹੀ ਆਂਦਾ ਹੈ ਕਿ ਜਿਹੜਾ ਜਿਹੜਾ ਜੁਗਰਾਜ ਸਿੰਘ ਨੂੰ ਨਸ਼ੇ ਦਾ ਆਦੀ ਸੀਗਾ ਉਹ ਚੰਦ ਸੀਗਾ ਜਿਹੜਾ ਮਕਾਨ ਹੈਗਾ ਉਹਦਾ ਉਹ ਮੇਰੇ ਨਾਂ ਕਰਾ ਦੇ ਔਰ ਇਹਹੀ ਰਜੇ ਉਹਨਾਂ ਜ ਰੰਜੀਤ ਸ਼ਿਵਜੈ ਸੀ ਕਿ ਭਈ ਇਸ ਕਾਰਨ ਨੂੰ ਆਪਣੇ ਆਪਣੇ ਬਾਪ ਦਾ ਕਤਲ ਕਰ ਦਿੱਤਾ ਕਿਉਂਕਿ ਇਹ ਮੇਰੇ ਨਾਂ ਨਹੀਂ ਕਰਾਂਗਾ ਨਸ਼ੇ ਦਾ ਆਦੀ ਸੀਗਾ ਉਹਨੇ Tata 407 BBDC ਇਹਦਾ ਸੈਟਿੰਗ ਦਾ ਸਮਾਨ ਵੀ ਦਾ ਵੇਚਤਾ ਸੀਗਾ ਉਹ ਉਹਨੇ ਡਰ ਕੇ ਮਾਰੇ ਆਪਣੇ ਭਰਾ ਨੂੰ ਵੀ ਦੱਸਿਆ ਬਲਬੀਰ ਸਿੰਘ ਨੇ ਕਿ ਇਹ ਮੇਰੇ ਜਾਨ ਨੂੰ ਮਾਰਨ ਦੇ ਮਤਲਬ ਹਾਸਲ ਕਰਕੇ ਇਹਨੂੰ ਕਿਸੇ ਦਿਨ ਮਾਰ ਦੇਣਗੇ ਉਹ ਦਰਤੀ 25 26 26 27 ਦੀ ਦਰਮਿਆਨ ਰਾਤ ਉਹਨਾਂ ਨੇ ਪੁਲਾੜੇ ਨਾਲ ਉਹਨੇ ਮਤਲਬ ਹੱਤਾ ਕਰਤੀ ਸਰਵੋਤਮ ਚੌਧਰੀ ਜਿਹੜੀ ਹੈਗੀ ਜਵਾਰਾ ਦੇ ਵਿੱਚ ਬਾਈ ਵੀ ਨਾਲ ਪਰਿਸਥਿਤੀ ਚਾਹੁੰਦੇ ਹਾਂ ਤਾਂ ਉਹਨਾਂ ਨੇ ਦੋਨੋਂ ਨੇ ਮਿਲ ਕੇ ਹੀ ਕੀਤਾ ਜਿਹੜੀ ਰੈਨੂ ਵਾਲਾ ਸੀਗੀ ਜੋ ਇਹਦੀ ਵਾਈਫ ਸੀ ਉਹ ਪਹਿਲੇ ਇੱਕ ਵਾਰ ਰੁਸ਼ ਕੇ ਆਪਣੇ ਘਰ ਤੋਂ ਵਿਚਲੀ ਵੀ ਗਈ ਸੀ ਕਿ ਵੀ ਉਹ ਕਹਿਣ ਲੱਗੀ ਕਿ ਵੀ ਮੇਰੇ ਨਾਂ ਜ਼ਮੀਨ ਜ਼ਿਆਦਾ ਤੇ ਜਿਹੜਾ ਮਕਾਨ ਹੈ ਮੇਰੇ ਨਾਂ ਕਰਾ ਦਿਓ ਤਾਂ ਉਸਕੇ ਬਾਅਦ ਉਹਨਾਂ ਨੇ ਮਿਲ ਕੇ ਦੋਨੋਂ ਨੇ ਸਾਜ਼ਿਸ਼ ਰਚ ਕੇ ਫਿਰ ਇਹਦਾ ਕੁਹਾੜੀ ਨਾਲ ਮਾਰ ਕੇ ਇਹਨਾਂ ਦੀ ਮਰਤੂ ਕਰਦੇ ਤਾਂ ਫਿਰ ਉਹ ਸੌਮਣੀ ਆਈ ਆ ਕੇ ਇਹ ਕਹਿੰਦਾ ਵੀ ਇਹਨਾਂ ਕੋਈ ਸਾਜ਼ਿਸ਼ ਵਗੈਰਾ ਰਚੀ ਸੀ ਇਹਨਾਂ ਦੇ ਬਾਰੇ ਵਿੱਚ ਹਾਂ ਕਈ ਵਾਰ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਇਹਨੂੰ ਮਾਰਨ ਦੀ ਪਰ ਉਹ ناکਾਮ ਰਹੇ ਕਈ ਵਾਰ ਕਰਨ ਦੇ ਬਾਅਦ ਫਿਰ ਇਹਨਾਂ ਨੇ 26 27 ਨੂੰ ਇਹਨਾਂ ਨੇ ਮੋਟ ਕੇ ਮੋਟ ਕੇ ਬਾਅਦ ਉਹ ਉਤਾਰ ਦਿੱਤਾ ਫਿਰ ਸਰ ਜਿਹੜਾ ਸੰਸਕਾਰ ਕਰਨ ਲੱਗੇ ਸੀ ਉਹਨਾਂ ਲੱਗੇ ਸੰਸਕਾਰ ਕਰਨ ਲੱਗੇ ਸੀ ਉਹਨਾਂ ਨੂੰ ਸੰਸਕਾਰ ਕਰਨ ਲੱਗੇ ਸੀ ਜਿਹੜੀ ਬੋਲੀ ਉਹਨੂੰ ਸੰਸਕਾਰ ਕਰਨ ਦਿੱਤੀ ਸੀ ਜਾਂ ਨੇ ਇਹ ਇਹ ਬੋਡੀ ਨੂੰ ਲੈ ਕੇ ਸੰਸਾਰਗਰ ਪਹੁੰਚ ਗਿਆ ਸੀਗਾ ਉੱਥੇ ਫਿਰ ਪੁਲਿਸ ਨੂੰ ਇਤਲਾ ਮਿਲੀ ਕਿ ਇਹ ਗਲਤ ਇਹਨੇ ਆਪਣੇ ਆਪ ਇਹਦਾ ਮਰਡਰ ਕਰਕੇ ਫਿਰ ਇਹ ਸੰਸਕਾਰ ਕਰਨ ਲੈ ਗਿਆ ਸੀਗਾ ਫਿਰ ਮੁਕੇ ਤੇ ਐਸਐਚਓ ਸੱਤਰ ਉੱਤੇ ਪਹੁੰਚ ਕੇ ਬੋਡੀ ਰਿਕਵਰ ਕਰਕੇ ਮੌਜੂਦ ਤੇ ਰੱਖਾ ਦਿੱਤੀ ਜੀ ਕੋ ਡਾਕਟਰਾਂ ਦਾ ਪੈਨਲ ਬਿਠਾਇਆ ਗਿਆ ਫਿਰ ਇਹ ਪੋਸਟਮਾਰਟਮ ਕੀਤਾ ਸਰ ਰੋਪੀ ਹੈ ਕੱਲ੍ਹ ਦੇ ਤੱਕ ਦੋਨੋਂ ਆ ਰੋਪੀ ਸਰ ਇਹ ਰੋਪੀ ਕਰਾ ਲੈਣੇ ਕੱਲ੍ਹ ਕਿ ਕੋਈ ਜਮਾ ਆਪਣਾ ਵੀਰ ਨੂੰ ਨੂੰ कोर्ट पेश ਕਰੇ ਤਮ ਹਾਂਜੀ ਇਹ ਦੋਨੋਂ ਅਰਬ ਕੇ ਅਰੈਸਟ ਕਰ ਲਏ ਗਏ ਫਿਰ ਇਹਨਾਂ ਨੂੰ ਕੋਰਟ ਚ ਪੇਸ਼ ਕਰਕੇ ਰਿਮਾਂਡ ਲਿਆ ਜਾਓਗੇ ਨਾ